ਤਾਂ ਕੱਲ੍ਹ ਵੀ ਬੇਨਤੀ ਕੀਤੀ ਸੀ, ਹੁਣ ਵੀ ਕਰਦਾ ਮੈਂ ਡਾਕੂ ਇੱਕ ਨੰਬਰ ਦਾ ਪੱਕਾ। ਮੈਂ ਸਵੀਕਾਰ ਕੀਤਾ ਵੀ ਮੈਂ ਡਾਕੂ ਹਾਂ, ਫਿਰਕਾ ਪ੍ਰਸਤ ਵੀ ਹਾਂ, ਅੱਤਵਾਦੀ ਵੀ ਹਾਂ। ਕੱਲ੍ਹ ਵੀ ਬਣਾਏ ਸੀ, ਹੁਣ ਤੁਹਾਨੂੰ ਬਣਾ ਕੇ ਫੇਰ ਮੈਂ ਕਥਾ ਆਰੰਭ ਕਰਦਾ। ਅੱਤਵਾਦੀ ਤੁਸੀਂ ਵੀ ਬਣਨਾ, ਪਰ ਜੇ ਚਾਹੋ ਤੇ, ਨਾ ਚਾਹੋ ਤੇ ਨਾ ਬਣਿਓ। ਬਾਬੇ ਨਿਹਾਲ ਸਿੰਘ ਤਾਂ ਅੱਗੇ ਬਣ ਚੁੱਕੇ ਹੈ ਤੇ ਮੈਂ ਵੀ ਹਾਂ, ਤੇ ਬਾਬਿਆਂ ਨੇ ਵੀ ਕੱਲ੍ਹ ਹੱਥ ਖੜੇ ਕਰਵਾ ਲਏ ਸੀ, ਉਹ ਵੀ ਬਣ ਗਏ ਸੀ। ਜਿਹੜੇ ਅੱਜ ਤੁਸੀਂ ਨਵੇਂ ਆਏ ਹੋ, ਸੋਚ ਲਿਓ ਬਣਨਾ ਕਿ ਨਹੀਂ। ਗੌਰਮੈਂਟ ਨੇ ਡਾਕੂ ਉਹਨਾਂ ਨੂੰ ਕਿਹਾ ਜਿਹੜੇ ਭੈਣਾਂ ਦੀ ਲੁੱਟੀ ਇੱਜ਼ਤ ਤੇ ਗੁਰੂ ਦੀ ਕੀਤੀ ਬੇਅਦਬੀ, ਸਿੰਘਾਂ ਦਾ ਪੀਤਾ ਖੂਨ, ਇਹਦਾ ਹੱਕ ਲੈਣ ਦੇ ਜਿਹੜੇ ਚਾਹਵਾਨ ਆ ਉਹਨਾਂ ਦਾ ਨਾਮ ਡਾਕੂ ਆ। ਖਾਲਸਾ ਜੀ, ਮੈਂ ਤਾਂ ਇਹੋ ਜਿਹਾ ਹੈਗਾ, ਸਮੇਂ ਨੇ ਇਜਾਜ਼ਤ ਦਿੱਤੀ ਤੇ ਸਰੀਰ ਨੇ ਸਾਥ ਦਿੱਤਾ ਤੇ ਹੱਕ ਲੈਣਾ, ਭਾਵੇਂ ਫਾਂਸੀ ਲੱਗ ਜਾਈਏ, ਭਾਵੇਂ ਕੈਦ ਹੋ ਜਾਈਏ, ਭਾਵੇਂ ਕੋਈ ਕੁੱਟ ਕੇ ਮਾਰ ਦੇਵੇ, ਪਰਵਾਹ ਨਹੀਂ। ਕਿਸੇ ਦਾ ਘਰ ਨਹੀਂ ਲੁੱਟਣਾ, ਕਿਸੇ ਦੀ ਇੱਜ਼ਤ ਨਹੀਂ ਲੁੱਟਣਾ, ਕਿਸੇ ਦੇ ਘਰੇ ਨਹੀਂ ਜਾਣਾ। ਪਰ ਜੇ ਕੋਈ ਸਤਿਗੁਰ ਦੀ ਬੇਅਦਬੀ ਕਰਨ ਵਾਲਾ ਕਿਤੇ ਆ ਗਿਆ ਚਬੀਣੀ ਹੇਠਾਂ ਤੇ ਚਣੇ ਜ਼ਰੂਰ ਚਬਾਵਾਂਗੇ। ਜੇ ਮੇਰੀ ਹੇਠ ਆ ਗਿਆ, ਜੇ ਕੋਈ ਹੋਰ ਚਬਾ ਗਿਆ ਤਾਂ ਉਹਦੀ ਜ਼ਿੰਮੇਵਾਰੀ ਹੋਊਗੀ, ਮੇਰੀ ਨਹੀਂ ਹੋਣੀ ਉਹ। ਜੇ ਮੈਨੂੰ ਮਾਰ ਵੀ ਦਿੱਤਾ ਭਲਾ ਗੌਰਮੈਂਟ ਨੇ ਕਿਤੇ, ਤੇ ਕੌਮ ਗੁਰੂ ਕੀ ਬੜੀ ਬਲਵਾਨ ਹੈ ਇਹ, ਇਹਨੇ ਅੱਜ ਤੱਕ ਛੱਡਿਆ ਨਹੀਂ ਹੱਕ ਆਪਣਾ। ਸਮੇਂ ਤਾਂ ਲੱਗ ਜਾਂਦੇ ਰਹੇ। ਦਸਵੇਂ ਪਾਤਸ਼ਾਹ ਨੂੰ ਆਪ ਨੂੰ 30 ਸਾਲ ਲੱਗੇ ਸੀ। 1732 ਚ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੋਤੀ ਜੋਤ ਸਮਾਇਆ ਤੇ 1762 ਦੇ ਵਿੱਚ ਨਰੰਗੇ ਨੂੰ ਗੱਡੀ ਚੜਾਇਆ। 30 ਸਾਲ ਲੱਗੇ ਪੂਰੇ, ਤੇ 22 ਸਾਲ ਲੱਗੇ ਭਾਈ ਊਧਮ ਸਿੰਘ ਨੂੰ ਆਪਣੇ ਬਾਬੇ ਦਾ ਵੈਰ ਲੈਣ ਵਾਸਤੇ ਡਵੈਰ ਤੋਂ। ਤੇ ਮੱਸੇ ਰੰਗੜ ਵਾਸਤੇ ਥੋੜੇ ਦਿਨ ਹੀ ਲੱਗੇ ਸੀ। ਤੇ ਵਰਤਮਾਨ ਮੱਸੇ ਸਮੇਂ ਦਾ ਮੱਸਾ ਰੰਗੜ ਗੁਰਬਚਨ, ਇਹ ਤੋਂ ਵੀ ਮੇਰੇ ਖਿਆਲ ਚ ਸਾਲ ਕੀ ਲੱਗਾ ਹੋਣਾ, ਕੁਝ ਮਹੀਨੇ ਉੱਪਰ ਲੱਗ ਗਏ ਹੋਣੇ ਕਿਸੇ ਪਿਆਰੇ ਨੂੰ, ਤੇ ਦੋ ਲੱਗ ਗਏ ਹੋਣੇ, ਚਲੋ ਇੰਨਾ ਹੀ ਲੱਗਾ ਹੋਣਾ। ਸਮੇਂ ਨਾਲ ਨਾ, ਸਮੇਂ ਨੇ ਜਦੋਂ ਜਦੋਂ ਕਿਸੇ ਨੂੰ ਇਜਾਜ਼ਤ ਦਿੱਤੀ ਤੇ ਸਮਾਂ ਹੁਣ ਵੀ ਕਿਸੇ ਨੂੰ ਇਜਾਜ਼ਤ ਦੇਵੇਗਾ। ਮੈਂ ਤਾਂ ਇਹੋ ਜਿਹਾ ਹਾਂ, ਭੈਣਾਂ ਦੀ ਇੱਜ਼ਤ ਬਚਾਉਣ ਦਾ ਵੀ ਹਾਮੀ ਹੈ। ਇੱਜ਼ਤ ਲੁੱਟੀ ਦਾ ਸ਼ਾਇਦ ਤੁਹਾਨੂੰ ਘੱਟ ਪਤਾ ਹੋਣਾ, ਬਾਬਿਆਂ ਨੂੰ ਤਾਂ ਪਤਾ। ਦਾਊ ਕੇ ਪਿੰਡ ਵਿੱਚ ਮਹਿਰੇ ਗਰੀਬ ਸਿੱਖਾਂ ਦੀ ਲੜਕੀ, ਉਹਨੂੰ ਨੰਗਿਆਂ ਕਰਕੇ ਡੀਐਸਪੀ ਸਵਰਨ ਸਿੰਘ ਤਰਨਤਾਰਨ ਵਾਲੇ ਨੇ ਉਹਨੂੰ ਆਸਤਨਾ ਤੋਂ ਫੜ ਕੇ ਪਿੰਡ 'ਚ ਤੋਰਿਆ ਸੀ ਆਪ। ਤੇ ਜਿਹੜਾ ਐਸਐਸਪੀ ਅਤਵਾਲ ਅੰਮ੍ਰਿਤਸਰ ਵਾਲਾ ਅਵਤਾਰ ਸਿੰਘ, ਉਹਨੇ ਉਹ ਜ਼ਿੰਮੇਵਾਰੀ ਚੁੱਕ ਲਈ ਵੀ ਮੇਰੇ ਕਹਿਣ ਤੋਂ ਇਹਨੂੰ ਤੋਰਿਆ, ਤੇ ਉਹਨੂੰ ਮੌਕੇ ਦੇ ਵਰਤਮਾਨ ਸਮੇਂ ਦੇ ਮੁੱਖ ਮੰਤਰੀ ਪੰਜਾਬ ਦੇ ਨੇ ਕਿਹਾ ਕਿ ਤੂੰ ਬੜੀ ਬਹਾਦਰੀ ਦਾ ਕੰਮ ਕੀਤਾ। ਉਹਨੂੰ ਸਜ਼ਾ ਇਹ ਦਿੱਤੀ ਹੈ ਐਸਐਸਪੀ ਨੂੰ, ਐਸਐਸਪੀ ਦੀ ਨੌਕਰੀ ਤੋਂ ਕੱਟ ਕੇ ਜਲੰਧਰ ਰੇਂਜ ਦਾ ਡੀਆਈਜੀ ਬਣਾ ਦਿੱਤਾ। ਅੱਗੇ ਇੱਕ ਜ਼ਿਲ੍ਹੇ ਦਾ ਮਾਲਕ ਸੀ, ਹੁਣ ਪੰਜਾਂ ਜ਼ਿਲ੍ਹਿਆਂ ਦਾ ਮਾਲਕ ਹੈ। ਇਹ ਸਜ਼ਾ ਮਿਲੀ ਹੈ ਗਰੀਬ ਸਿੱਖਾਂ ਦੀ ਲੜਕੀ ਨੂੰ ਨੰਗਿਆ ਕਰਨ ਦੀ।
ਇਹ ਦਿੱਤੀ ਹੈ। ਜਿਹੜਾ ਇਹੋ ਜਿਹੀ ਲੁੱਟੀ ਹੋਈ ਇੱਜ਼ਤ ਨੂੰ ਬਚਾਉਣ ਵਾਸਤੇ ਯਤਨਸ਼ੀਲ ਹੋਵੇ, ਸਾਵਧਾਨ ਹੋਵੇ, ਉਹਦਾ ਨਾਮ ਹੈ ਫਿਰਕਾ ਪ੍ਰਸਤ। ਤੁਸੀਂ ਹੁਣ ਦੱਸ ਦਿਓ ਬਣਨਾ ਕਿ ਨਹੀਂ? ਜੇ ਤਾਂ ਬਣਨਾ ਤੇ ਮੈਂ ਜੈਕਾਰਾ ਛੱਡਾਂਗਾ ਤੇ ਤੁਸੀਂ ਬਾਹਾਂ ਖੜੀਆਂ ਕਰਨੀਆਂ। ਪਰ ਇੱਕ ਗੱਲ ਖਿਆਲ 'ਚ ਰੱਖ ਲਿਓ, ਕਿਤੇ ਇਹ ਨਾ ਹੋਵੇ ਇੱਥੇ ਬਾਂਹ ਖੜੀ ਕਰੋ ਤੇ ਮੁੜ ਕੇ ਮੁੱਕਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੇਣਦਾਰ ਹੋਵੋਗੇ, ਨਰਕ 'ਚ ਪੈਣਾ ਪਊਗਾ। ਲਿਹਾਜ਼ ਲੂਜ ਇੱਥੇ ਕੋਈ ਨਹੀਂ ਗਾ ਵੀ ਕੋਈ ਨਹੀਂ ਖਹਿੜਾ ਛੁੱਟ ਜੂਗਾ। ਜੇ ਤਾਂ ਹੋ ਚਰਖੇ ਤੇ ਬੱਕਰੀ ਦੇ ਸਿੱਖ, ਜੇ ਹੋ ਕਬਰ ਤੇ ਮੜ੍ਹੀ ਦੇ ਸਿੱਖ, ਜੇ ਹੋ ਪਿੱਪਲ ਨੂੰ ਪਾਣੀ ਪਾਉਣ ਦੇ ਤੇ ਜੰਡ ਨੂੰ ਸੰਧੂਰ ਭੁੱਕਣ ਦੇ ਸਿੱਖ, ਜੇ ਹੋ ਰਾਧਾ ਸੁਆਮੀਆਂ ਤੇ ਨਰਕ ਧਾਰੀਆਂ ਦੇ ਸਿੱਖ, ਤੇ ਬੀਬੀਓ ਤੁਸੀਂ ਵੀ ਫੇਰ ਤਾਂ ਆਪਣਾ ਸਿਰ ਰੱਖਿਓ ਥੱਲੇ ਨੂੰ ਤੇ ਨੀਵੀਂ ਹੋਰ ਪਾ ਲਿਓ। ਤੇ ਜੇ ਹੋ ਗੁਰੂ ਕੇ ਸਿੱਖ ਤੇ ਸਿੱਖਾਂ ਦੇ ਪੁੱਤ ਤੇ ਸ਼ਹੀਦਾਂ ਦੇ ਭਰਾ ਤੇ ਹੱਕ ਲੈਣ ਦੇ ਚਾਹਵਾਨ, ਤੇ ਫਿਰ ਬਾਂਹ ਖੜੀ ਕਰਿਓ। ਪਰ ਬਾਂਹ ਖੜੀ ਕਰਕੇ ਇਹ ਕਬੂਲ ਕਰਨਾ ਪੈਣਾ ਵੀ ਅਸੀਂ ਡਾਕੂ ਵੀ ਹਾਂ, ਅਸੀਂ ਅੱਤਵਾਦੀ ਵੀ ਹਾਂ, ਅਸੀਂ ਫਿਰਕਾ ਪ੍ਰਸਤ ਵੀ ਹਾਂ, ਪਰ ਹਾਂ ਇਹੋ ਜਿਹੇ ਜਿਹੋ ਜਿਹੇ ਦੱਸਿਆ। ਕਿਸੇ ਦਾ ਘਰ ਲੁੱਟਣਾ, ਕਿਸੇ ਦੀ ਇੱਜ਼ਤ ਲੁੱਟਣੀ, ਕਿਸੇ ਨੂੰ ਬਿਨਾਂ ਕਾਰਨੋਂ ਨਿਹੱਕੇ ਤੇ ਨਿਹੱਥੇ ਨੂੰ ਮਾਰਨਾ, ਕਿਸੇ ਗਰੀਬ ਤੇ ਤਸ਼ੱਦਦ ਕਰਨਾ, ਇਹੋ ਜਿਹੇ ਅੱਤਵਾਦੀ ਆਪਾਂ ਬਿਲਕੁਲ ਨਹੀਂ ਬਣਨਾ। ਜਿਹੋ ਜਿਹੇ ਦੱਸਿਆ ਇਹੋ ਜਿਹੇ ਬਣਨਾ ਹੈ। ਜੇ ਤਾਂ ਇਹੋ ਜਿਹਾ ਅੱਤਵਾਦੀ, ਡਾਕੂ ਤੇ ਫਿਰਕਾ ਪ੍ਰਸਤ ਬਣਨਾ ਮਨਜ਼ੂਰ ਹੈ, ਤੇ ਫੇਰ ਤਾਂ ਜੈਕਾਰਾ ਛੱਡਣ ਤੋਂ ਬਾਂਹ ਖੜੀ ਕਰ ਦਿਓ। ਮੈਂ ਤਾਂ ਮਨਜ਼ੂਰ ਕਰ ਲਿਆ ਇਹ ਫਤਵੇ ਨੂੰ ਜਿਹੜੇ ਗੌਰਮਿੰਟ ਨੇ ਦਿੱਤੇ ਹੈ। ਹੁਣ ਤੁਸੀਂ ਸੋਚ ਲਿਓ, ਗੁਰੂ ਕੇ ਸਿੱਖ ਤੇ ਬਾਂਹ ਖੜੀ ਕਰਿਓ, ਚਰਖੇ ਬੱਕਰੀ ਦੇ ਸਿੱਖ ਤੇ ਬਾਂਹ ਥੱਲੇ ਰੱਖਿਓ। ਬੋਲੇ ਸੋ ਨਿਹਾਲ।